ਸਤਿ ਸ਼੍ਰੀ ਅਕਾਲ ਦੋਸਤੋ, ਤੇ ਚੈਨਲ ਤੇ ਤੁਹਾਡਾ ਸਾਰਿਆਂ ਨੂੰ ਸਵਾਗਤ ਹੈ। ਪਿੱਛੇ ਜੇ ਫਿਲਮ ਆਈ ਹੈ ਇੱਕ Laapataa Ladies, ਆਪਾਂ ਉਹ ਫਿਲਮ ਬਾਰੇ ਗੱਲ ਕਰਾਂਗੇ। ਫਿਲਮ ਮੈਨੂੰ ਨਿੱਜੀ ਤੌਰ ਤੇ ਬਹੁਤ ਸੋਹਣੀ ਲੱਗੀ ਤੇ ਇਸ ਕਰਕੇ ਮੈਨੂੰ ਲੱਗਿਆ ਵੀ ਇਹਦੇ ਬਾਰੇ ਗੱਲ ਹੋਣੀ ਚਾਹੀਦੀ ਹੈ। ਗੱਲ ਇਹ ਨਹੀਂ ਹੋਣੀ ਚਾਹੀਦੀ ਕਿ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਇਹ ਫਿਲਮ ਦੀ ਪਹੁੰਚ ਹੋਣੀ ਚਾਹੀਦੀ ਹੈ। ਆਪਾਂ ਆਪਣੇ ਦੋਸਤਾਂ ਮਿੱਤਰਾਂ ਤੱਕ ਇਹ ਫਿਲਮ ਪਹੁੰਚਦੀ ਕਰੀਏ, ਚਾਹੇ ਉਹ ਕਿਸੇ ਵੀ ਰੂਪ 'ਚ ਕਰੀਏ, ਚਾਹੇ ਕੋਈ ਵੀਡੀਓ ਬਣਾਈਏ, ਚਾਹੇ ਕੋਈ ਸਟੇਟਸ ਲਾਈਏ, ਚਾਹੇ ਕੋਈ ਸਟੋਰੀ ਪਾਈਏ, ਜਿਵੇਂ ਕਿਵੇਂ ਵੀ ਕਰਕੇ ਫਿਲਮ ਸਾਰਿਆਂ ਤੱਕ ਪਹੁੰਚਣੀ ਚਾਹੀਦੀ ਆ। ਫਿਲਮ ਬਹੁਤ ਸੋਹਣੀ ਆ ਤੇ ਆਪਾਂ ਦੇਖਦੇ ਹਾਂ ਰੋਜ਼ਾਨਾ ਦੀ ਜ਼ਿੰਦਗੀ 'ਚ ਕਿੰਨੀਆਂ ਫਿਲਮਾਂ ਬਣਦੀਆਂ ਨੇ। ਜ਼ਿਆਦਾਤਰ ਫਿਲਮਾਂ ਦਾ ਮੁੱਖ ਮਕਸਦ ਸਿਰਫ ਪੈਸਾ ਕਮਾਉਣਾ ਹੁੰਦਾ ਜਾਂ ਐਂਟਰਟੇਨ ਕਰਨਾ ਹੁੰਦਾ ਲੋਕਾਂ ਨੂੰ, ਪਰ ਇਹ ਫਿਲਮ ਐਂਟਰਟੇਨਮੈਂਟ ਕਰਨ ਦੇ ਐਂਟਰਟੇਨ ਕਰਨ ਦੇ ਨਾਲ ਨਾਲ, ਮਨੋਰੰਜਨ ਦੇ ਨਾਲ ਨਾਲ ਸਾਨੂੰ ਹੋਰ ਬਹੁਤ ਚੀਜ਼ਾਂ ਦੇ ਨਾਲ ਲਿਜਾ ਕੇ ਖੜ੍ਹਾ ਕਰਦੀ ਹੈ, ਸਾਨੂੰ ਸੋਚਣ ਲਈ ਮਜਬੂਰ ਕਰਦੀ ਹੈ, ਕਿਤੋਂ ਕਿਤੋਂ ਸਾਨੂੰ ਟੁੱਟਣ ਨੂੰ ਕਹਿੰਦੀ ਹੈ ਅਤੇ ਕਿਤੋਂ ਕਿਤੋਂ ਸਾਨੂੰ ਜੁੜਨ ਨੂੰ ਕਹਿੰਦੀ ਹੈ। ਅਤੇ ਫਿਲਮ 'ਚ ਹੋਰ ਵੀ ਬਹੁਤ ਸੋਹਣੀਆਂ ਗੱਲਾਂ ਨੇ ਜਿਹਦੇ ਕਰਕੇ ਸਾਨੂੰ ਫਿਲਮ ਦੇਖਣੀ ਚਾਹੀਦੀ ਹੈ। ਉਹਦੇ ਬਾਰੇ ਆਪਾਂ ਇਹ ਸਾਰੀ ਵੀਡੀਓ 'ਚ ਗੱਲ ਕਰਾਂਗੇ। ਵੀਡੀਓ ਥੋੜ੍ਹੀ ਜਿਹੀ ਲੰਮੀ ਜਾ ਸਕਦੀ ਹੈ, ਪਰ ਤੁਸੀਂ ਠਰਮੇ ਨਾਲ ਵੀਡੀਓ ਦੇਖਣੀ ਹੈ ਸਾਰੀ। ਅਤੇ ਸਭ ਤੋਂ ਪਹਿਲਾਂ ਤਾਂ ਫਿਲਮ ਦੇ ਆਪਾਂ ਨਾਮ ਬਾਰੇ ਗੱਲ ਕਰੀਏ ਜੇ ਕਿ ਫਿਲਮ ਦਾ ਨਾਮ Laapataa Ladies ਆ, ਲੋਸਟ ਲੇਡੀਜ਼। ਅਤੇ ਸਭ ਤੋਂ ਪਹਿਲਾਂ ਸੌਖਾ ਜਿਹਨੂੰ ਐ ਸਮਝਿਆ ਜਾ ਸਕਦਾ ਕਿ ਫਿਲਮ ਦੀ ਜਿਵੇਂ ਕਹਾਣੀ ਆ, ਉਹ 'ਚ ਕੀ ਹੁੰਦਾ ਕਿ ਦੋ ਪਤਨੀਆਂ ਹੁੰਦੀਆਂ ਨੇ, ਇੱਕ ਪਤਨੀ ਹੁੰਦੀ ਹੈ ਦੀਪਕ ਦੀ ਅਤੇ ਇੱਕ ਪਤਨੀ ਹੁੰਦੀ ਹੈ ਪ੍ਰਦੀਪ ਦੀ, ਅਤੇ ਦੋਨੋਂ ਆਪਸ 'ਚ ਅਦਲਾ ਬਦਲੀ ਹੋ ਕੇ ਖੋ ਜਾਂਦੀਆਂ ਨੇ। ਅਤੇ ਇੱਕ ਤਾਂ ਸਿੱਧਾ ਜਿਹਾ ਅਰਥ ਇਹਦਾ ਇੱਥੋਂ ਨਿਕਲਦਾ ਕਿ ਤਾਂ ਫਿਲਮ ਦਾ ਨਾਂ ਹੋ ਸਕਦਾ ਕਿ Laapataa Ladies, ਕਿ ਔਰਤਾਂ ਜਿਹੜੀਆਂ ਖੋ ਗਈਆਂ ਹਨ ਉਹਨਾਂ ਬਾਰੇ। ਅਤੇ ਦੂਜਾ ਜੇ ਥੋੜ੍ਹਾ ਜਿਹਾ ਫਿਲਮ ਨੂੰ ਆਪਾਂ ਵਿਸ਼ੇ ਦੇ ਪੱਖ ਤੋਂ ਦੇਖੀਏ, ਥੋੜ੍ਹਾ ਜਿਹਾ ਗਹਿਰਾਈ ਨਾਲ ਦੇਖੀਏ, ਤਾਂ Laapataa Ladies ਦਾ ਮਤਲਬ ਉਹਨਾਂ ਔਰਤਾਂ ਦੀ ਗੱਲ ਆ, ਉਹਨਾਂ ਔਰਤਾਂ ਦੀ ਕਹਾਣੀ ਆ ਜਿਹੜੀਆਂ ਸਾਡੇ ਆਲੇ ਦੁਆਲੇ ਤੁਰਦੀਆਂ ਫਿਰਦੀਆਂ ਰਹਿੰਦੀਆਂ ਨੇ, ਜਿਹੜੀਆਂ ਅਸਲ ਜ਼ਿੰਦਗੀ ਦੇ ਮਕਸਦ ਤੋਂ, ਆਪਣੇ ਸੁਪਨਿਆਂ ਤੋਂ, ਆਪਣੇ ਹੱਕਾਂ ਤੋਂ ਲਾਪਤਾ ਨੇ। ਉਹਨਾਂ ਨੂੰ ਉਹਨਾਂ ਸੁਪਨਿਆਂ ਦਾ, ਉਹਨਾਂ ਹੱਕਾਂ ਦਾ ਕਿਤੋਂ ਪਤਾ ਨਹੀਂ ਮਿਲਦਾ, ਜਾਂ ਪਤਾ ਹੋਣ ਦੇ ਬਾਵਜੂਦ ਉਹ ਉੱਥੇ ਪਹੁੰਚਣ ਦੀ ਕੋਸ਼ਿਸ਼ ਨਹੀਂ ਕਰਦੀਆਂ। ਅਤੇ ਫਿਲਮ ਭਾਵੇਂ ਕਿਸੇ ਹੋਰ ਖਿੱਤੇ ਦੀ ਆ ਜਾਂ ਦੋ ਹਜ਼ਾਰ ਇੱਕ ਦੀ ਫਿਲਮ ਆ ਅਤੇ ਹੁਣ ਦੋ ਹਜ਼ਾਰ ਚੌਵੀ 'ਚ ਆਪਾਂ ਬੈਠੇ ਗੱਲ ਕਰ ਰਹੇ ਹਾਂ, ਪਰ ਫਿਲਮ ਅੱਜ ਵੀ ਓਨੀ ਮਹੱਤਤਾ ਰੱਖਦੀ ਆ। ਉਹ ਕਹਾਣੀਆਂ, ਉਹ ਵਿਸ਼ੇ ਜਿਨ੍ਹਾਂ ਨੂੰ ਲੈ ਕੇ ਫਿਲਮ ਬਣੀ ਆ, ਉਹ ਅੱਜ ਵੀ ਜਿਉਂਦੇ ਤਿਉਂ ਖੜ੍ਹੇ ਨੇ ਸਾਡੇ ਸਾਹਮਣੇ। ਜਿਵੇਂ ਫਿਲਮ ਦਾ ਇੱਕ ਸੀਨ ਆ ਜਿੱਥੇ ਮੰਜੂ ਪਾਤਰ ਫੂਲ ਨੂੰ ਕਹਿੰਦੀ ਆ ਕਿ ਆਪਣੇ ਦੇਸ਼ 'ਚ ਔਰਤਾਂ ਦਾ ਇੱਕ ਸ਼ੁਰੂ ਤੋਂ ਫਰਾਡ ਚੱਲ ਰਿਹਾ, ਉਹ ਫਰਾਡ ਇਹ ਆ ਕਿ ਇੱਥੇ ਇਹ ਕਹਿ ਦਿੱਤਾ ਜਾਂਦਾ, ਕਿਸੇ ਵੀ ਕੰਮ ਕਰਦੇ ਜਾਂ ਔਰਤ ਪਹਿਲ ਕਰਦੀ ਆ ਤਾਂ ਉਹਨੂੰ ਇਹ ਕਹਿ ਦਿੱਤਾ ਜਾਂਦਾ ਵੀ ਚੰਗੇ ਘਰਾਂ ਦੀਆਂ ਜਾਂ ਇੱਜ਼ਤਦਾਰ ਘਰਾਂ ਦੀਆਂ ਬਹੂਆਂ, ਬੇਟੀਆਂ ਜਾਂ ਧੀਆਂ ਆਹ ਕੰਮ ਨਹੀਂ ਕਰਦੀਆਂ। ਤੇ ਉਹ ਫੂਲ ਨੂੰ ਕਹਿੰਦੀ ਆ ਵੀ ਭਾਵੇਂ ਤੈਨੂੰ ਘਰ ਦੇ ਸਾਰੇ ਕੰਮ ਆਉਂਦੇ ਨੇ, ਤੂੰ ਸਿਆਣੀ ਕੁੜੀ ਆਂ, ਤੂੰ ਸੰਸਕਾਰੀ ਕੁੜੀ ਆਂ, ਪਰ ਜ਼ਿੰਦਗੀ ਜਿਉਣ ਲਈ ਸਿਰਫ ਇੰਨਾ ਕੁਝ ਹੀ ਕਾਫੀ ਨਹੀਂ ਹੁੰਦਾ। ਜ਼ਿੰਦਗੀ ਦੇ ਕੁਝ ਹੋਰ ਪੱਖ ਪਹਿਲੂ ਵੀ ਹੁੰਦੇ ਨੇ ਜਿਹੜੇ ਸਾਨੂੰ ਜਾਣਨੇ ਚਾਹੀਦੇ ਨੇ ਤੇ ਜਿਨ੍ਹਾਂ ਨਾਲ ਜ਼ਿੰਦਗੀ ਹੋਰ ਸੋਹਣੀ ਹੋ ਸਕਦੀ ਹੁੰਦੀ ਆ। ਫਿਲਮ ਦੀ ਸੋਹਣੀ ਗੱਲ ਇਹ ਵੀ ਆ ਕਿ ਫਿਲਮ 'ਚ ਕੋਈ ਵੀ ਜ਼ਿਆਦਾ ਭਾਸ਼ਣ ਨਹੀਂ ਦਿੱਤਾ ਗਿਆ। ਜਿਵੇਂ ਅੱਜ ਕੱਲ੍ਹ ਆਪਾਂ ਜ਼ਿਆਦਾਤਰ ਫਿਲਮਾਂ 'ਚ ਦੇਖਦੇ ਹਾਂ ਕਿ ਅਡਲਟ ਡਾਇਲੋਗ ਪਾ ਕੇ ਫਿਲਮ ਨੂੰ ਚਲਾਉਣ ਦੀ ਜਾਂ ਫਿਲਮ 'ਚ ਪਾਤਰਾਂ ਨੂੰ ਇੱਕ ਦੂਜੇ ਨੂੰ ਨੌਨ ਵੈਜ ਜੋਕ ਸੁਣਾ ਕੇ ਆਡੀਅੰਸ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਪਰ ਇਹ ਫਿਲਮ 'ਚ ਇਹੋ ਜਿਹਾ ਕੁਛ ਨਹੀਂ ਹੈਗਾ। ਤੁਹਾਨੂੰ ਕੋਈ ਵੀ ਡਾਇਲੋਗ ਫਾਲਤੂ ਨਹੀਂ ਲੱਗੂਗਾ। ਕੋਈ ਵੀ ਸੀਨ, ਜਿਹੜਾ ਵੀ ਸੀਨ ਤੁਹਾਡੇ ਸਾਹਮਣੇ ਸਕਰੀਨ 'ਤੇ ਚੱਲੂਗਾ, ਉਹਦਾ ਕੋਈ ਨਾ ਕੋਈ ਮਹੱਤਤਾ ਹੋਊਗੀ, ਉਹਦਾ ਕੋਈ ਨਾ ਕੋਈ ਮੁੱਲ ਹੋਊਗਾ। ਤੇ ਇਹ ਫਿਲਮ ਦੇ ਡਾਇਲੋਗ ਨੇ ਜਿਹੜੇ, ਉਹ ਭਾਵੇਂ ਨਿੱਕੇ ਨਿੱਕੇ ਨੇ, ਤੇ ਸਾਰੀ ਗੱਲ ਡਾਇਲੋਗਾਂ 'ਚ ਹੀ ਨਹੀਂ ਹੈਗੀ। ਫਿਲਮ ਦੇ ਜਿਹੜੇ ਸੀਨ ਨੇ, ਮਤਲਬ ਕੁਝ ਵੀ ਬੋਲ ਕੇ ਨਹੀਂ ਕਿਹਾ ਜਾਂਦਾ। ਜਿਵੇਂ ਆਪਾਂ ਕਹਿ ਦਿੰਦੇ ਕਿ ਜਿਵੇਂ ਘੁੰਡ ਕੱਢਣਾ ਮਾੜੀ ਚੀਜ਼ ਆ, ਇੱਕ ਆਪੇ ਗੱਲ ਕਹਿ ਤੀ ਨਾ, ਪਰ ਫਿਲਮ ਇਹ ਸਾਰੇ ਕਾਸੇ ਨੂੰ ਇੱਕ ਸਿਚੁਏਸ਼ਨ 'ਚ ਲੈ ਆਉਂਦੀ ਹੈ। ਫਿਲਮ ਇੱਕ ਸੀਨ ਬਣਾ ਕੇ ਤੁਹਾਡੇ ਸਾਹਮਣੇ ਪੇਸ਼ ਕਰਦੀ ਹੈ। ਫਿਲਮ ਆਪਦੇ ਮੂੰਹੋਂ ਨਹੀਂ ਕਹਿੰਦੀ ਕਿ ਘੁੰਡ ਕੱਢਣੇ ਬੁਰੀ ਚੀਜ਼ ਆ ਜਾਂ ਵੱਡੇ ਘੁੰਡ ਕੱਢਣੇ ਬੁਰੀ ਚੀਜ਼ ਆ, ਪਰ ਉਹ ਫਿਲਮ ਦਿਖਾਉਂਦੀ ਆ ਸਾਨੂੰ ਵੀ ਆਹ ਸਿਚੁਏਸ਼ਨ 'ਚ ਆ ਕੇ ਘੁੰਡ ਨੁਕਸਾਨਦਾਇਕ ਹੋ ਜਾਂਦਾ। ਆਹ ਗੱਲ ਸੋਹਣੀ ਹੈ ਫਿਲਮ ਦੀ। ਤੇ ਹੋਰ ਜਿਵੇਂ ਆਪਾਂ ਗੱਲ ਕਰਦੇ ਸੀ ਕਿ ਜਿਹੜੇ ਵਿਸ਼ੇ ਨੇ ਜਿਨ੍ਹਾਂ ਨੂੰ ਲੈ ਕੇ ਫਿਲਮ ਇਹ ਬਣੀ ਆ, ਉਹ ਅੱਜ ਵੀ ਜਿਉਂ ਦੇ ਤਿਉਂ ਖੜ੍ਹੇ ਨੇ। ਤੇ ਜਿਵੇਂ ਇੱਕ ਮਸਲਾ ਫਿਲਮ ਚੱਕਦੀ ਹੈਗੀ, ਬੜੇ ਸਹਿਜੇ ਜਿਹੇ ਸੁਭਾਅ ਨਾਲ ਸਾਰੇ ਮਸਲੇ ਚੱਕੇ ਗਏ ਨੇ। ਫਿਲਮ ਦੇ ਨਿੱਕੇ ਨਿੱਕੇ ਡਾਇਲੋਗ ਵੱਡੇ ਵੱਡੇ ਮਸਲਿਆਂ ਨੂੰ ਸਾਡੇ ਸਾਹਮਣੇ ਖੜ੍ਹਾ ਕਰਦੇ ਨੇ। ਇੱਕ ਵਿਸ਼ਾ ਫਿਲਮ ਦਾ ਜਿੱਥੇ ਉਹ ਜਿਹੜਾ ਮੁੱਖ ਪਾਤਰੀ ਆ ਉਹ ਵੀ ਔਰਤ, ਜਿਹਦਾ ਨਾਂ ਪੁਸ਼ਪਾ, ਤੇ ਉਹ ਪੜ੍ਹਨਾ ਚਾਹੁੰਦੀ ਆ ਅੱਗੇ, ਪਰ ਉਹਦੇ ਘਰ ਦੇ ਉਹਦਾ ਜ਼ਬਰਦਸਤੀ ਵਿਆਹ ਕਰ ਦਿੰਦੇ ਨੇ। ਤੇ ਆਪਾਂ ਭਾਵੇਂ ਦੋ ਹਜ਼ਾਰ ਚੌਵੀ 'ਚ ਬੈਠੇ ਹਾਂ ਅੱਜ, ਪਰ ਹਾਲਾਤ ਇੱਥੇ ਵੀ ਬਾਹਲੇ ਘਰਾਂ ਦੇ ਜਿਉਂ ਦੇ ਤਿਉਂ ਹੀ ਬਣੇ ਹੋਏ ਨੇ। ਅੱਜ ਵੀ ਜਿਹੜੀਆਂ ਕੁੜੀਆਂ ਪੜ੍ਹੀਆਂ ਲਿਖੀਆਂ ਨੇ, ਨੌਕਰੀ ਕਰਦੀਆਂ ਨੇ, ਉਹਨਾਂ ਦੇ ਘਰ ਦੇ ਵੀ ਕਈ ਵਾਰ ਵਿਆਹ ਕਰਨ ਲੱਗੇ ਉਹਨਾਂ ਦੀ ਮਰਜ਼ੀ ਨਹੀਂ ਪੁੱਛਦੇ। ਹੁੰਦਾ ਇਹ ਆ ਕਿ ਤੁਸੀਂ ਪੜ੍ਹੇ ਲਿਖੇ ਹੋ, ਆਪਣਾ ਗੁਜ਼ਾਰਾ ਆਪ ਕਰ ਸਕਦੇ ਹੋ, ਪਰ ਫਿਰ ਵੀ ਐਂ ਹੁੰਦਾ ਵੀ ਘਰ ਦੇ ਤੁਹਾਨੂੰ ਜਿਹੜਾ ਤੁਸੀਂ ਵਿਆਹ 'ਚ ਸਮਾਨ ਪਹਿਨਣਾ ਉਹ ਸਾਰਾ ਕੁਝ ਤੁਹਾਡੀ ਮਰਜ਼ੀ ਦਾ ਹੋਊਗਾ, ਗਹਿਣੇ ਤੁਹਾਡੀ ਮਰਜ਼ੀ ਦੇ ਹੋਣਗੇ, ਤੁਸੀਂ ਕਿਹੜੀ ਪ੍ਰੀ ਵੈਡਿੰਗ ਕਰਾਉਣੀ ਹੈ, ਕਿੱਥੇ ਕਰਾਉਣੀ ਹੈ, ਸਾਰਾ ਕੁਝ ਤੁਹਾਡੀ ਮਰਜ਼ੀ ਦਾ ਹੋ ਸਕਦਾ। ਪਰ ਜਿਹੜੇ ਇਨਸਾਨ ਨਾਲ ਤੁਸੀਂ ਸਾਰੀ ਜ਼ਿੰਦਗੀ ਲੰਘਾਉਣੀ ਹੈ, ਜਿਹਦੇ ਨਾਲ ਤੁਸੀਂ ਵਿਆਹ ਕਰਾਉਣਾ, ਉਹ ਹੋ ਸਕਦਾ ਤੁਹਾਡੀ ਮਰਜ਼ੀ ਦਾ ਨਾ ਹੋਵੇ ਜਾਂ ਹੋ ਸਕਦਾ ਉਹ ਤੁਹਾਡੇ ਘਰਦਿਆਂ ਦੀ ਮਰਜ਼ੀ ਦਾ ਹੋਵੇ। ਇਹ ਸਾਰੇ ਵਿਸ਼ਿਆਂ ਨੂੰ ਲੈ ਕੇ ਫਿਲਮ ਬਣੀ ਆ ਤੇ ਫਿਲਮ ਲੱਗਦੀ ਨਹੀਂ ਕਿ ਕਿਸੇ ਹੋਰ ਖਿੱਤੇ ਦੀ ਹੈ, ਫਿਲਮ ਉਹਨਾਂ ਔਰਤਾਂ ਬਾਰੇ ਆ ਜਾਂ ਉਹਨਾਂ ਔਰਤਾਂ ਬਾਰੇ ਲੱਗਦੀ ਆ ਜਿਹੜੀਆਂ ਸਾਡੇ ਆਂਢ ਗੁਆਂਢ 'ਚ ਰਹਿੰਦੀਆਂ ਨੇ, ਸਾਡੀਆਂ ਦੋਸਤ ਨੇ, ਸਾਡੀਆਂ ਭੈਣਾਂ ਨੇ, ਮਾਸੀਆਂ ਨੇ, ਚਾਚੀਆਂ ਨੇ, ਤਾਈਆਂ ਨੇ। ਹੋਰ ਫਿਲਮ ਦਾ ਸੋਹਣਾ ਪੱਖ ਇਹ ਆ ਕਿ ਜਿਹੜੀ ਵਫਾ ਦੀ ਆਪਾਂ ਅੱਜ ਕੱਲ੍ਹ ਅਣਹੋਂਦ ਮਹਿਸੂਸ ਕਰਦੇ ਹਾਂ ਕਿ ਰਿਸ਼ਤਿਆਂ 'ਚ ਉਹ ਵਫਾ ਨਹੀਂ ਹੈਗੀ ਜਿਹਦੀ ਆਪਾਂ ਪਹਿਲਾਂ ਗੱਲ ਕਰਦੇ ਸੀ ਜਾਂ ਸਾਡੇ ਪਹਿਲਾਂ ਪੁਰਖੇ ਹੋਏ ਨੇ ਕਿ ਇੱਕੋ ਰਿਸ਼ਤੇ 'ਚੋਂ ਲੰਮਾ ਸਮਾਂ ਨਿਭ ਜਾਂਦੇ ਸੀ, ਅਤੇ ਅੱਜ ਕੱਲ੍ਹ ਉਹ ਮਸਲੇ ਨਹੀਂ ਹੈ ਕਿ ਰਿਸ਼ਤੇ ਜਲਦੀ ਬਣ ਜਾਂਦੇ ਨੇ ਅਤੇ ਜਲਦੀ ਟੁੱਟ ਵੀ ਜਾਂਦੇ ਨੇ ਇੰਸਟਾ ਫੇਸਬੁੱਕ ਦੇ ਦੌਰ 'ਚ। ਪਰ ਇਹ ਫਿਲਮ ਬੜੀ ਸੋਹਣੀ ਹੈ। ਇਹ ਫਿਲਮ ਜਿਹੋ ਜਿਹਾ ਕੁਛ ਨਹੀਂ ਹੈਗਾ। ਤੁਸੀਂ ਫਿਲਮ ਦੇਖੋਗੇ ਨਾ ਤਾਂ ਤੁਹਾਨੂੰ ਜ਼ਿਆਦਾ ਮਹਿਸੂਸ ਹੋਊਗਾ ਜਦੋਂ ਅਰੀਜੀਤ ਦਾ ਗਾਣਾ ਚੱਲਦਾ ਨਾ, ਉਹ ਸੱਜਣੀ ਰੇ। ਜਿਵੇਂ ਵਿਆਹ ਨੂੰ ਲੈ ਕੇ ਅੱਜ ਕੱਲ੍ਹ ਜਿਹੜੇ ਨਵੇਂ ਮੁੰਡੇ ਕੁੜੀਆਂ ਨੇ ਉਹਨਾਂ ਦੇ ਵਿਚਾਰ ਹੋਰ ਨੇ, ਉਹ ਵਿਆਹ ਨੂੰ ਇੰਨਾ ਪਵਿੱਤਰ ਰਿਸ਼ਤਾ ਨਹੀਂ ਮੰਨਦੇ। ਮਤਲਬ ਕਿ ਲਵ ਮੈਰਿਜ ਅਤੇ ਅਰੇਂਜ ਮੈਰਿਜ 'ਚ ਜਿੰਨਾ ਕੁ ਉਹ ਫਰਕ ਸਮਝਦੇ ਨੇ, ਉਹ ਅਰੇਂਜ ਮੈਰਿਜ ਨੂੰ ਥੋੜ੍ਹਾ ਉਨਾ ਚੰਗਾ ਨਹੀਂ ਸਮਝਦੇ। ਪਰ ਜਿਹੜੀ ਇਹ ਫਿਲਮ ਆ, ਇਹ ਉਹ ਰਿਸ਼ਤੇ 'ਚ ਵੀ ਮੁਹੱਬਤ ਦਿਖਾਉਂਦੀ ਆ ਅਤੇ ਇੰਨੇ ਸੋਹਣੇ ਤਰੀਕੇ ਨਾਲ ਦਿਖਾਉਂਦੀ ਹੈ ਵੀ ਤੁਹਾਡਾ ਰਿਸ਼ਤਿਆਂ 'ਚ ਯਕੀਨ ਹੋ ਜਾਂਦਾ ਅਤੇ ਤੁਸੀਂ ਫਿਲਮ ਨੂੰ ਬਹੁਤ ਇੰਜੋਏ ਕਰਦੇ ਹੋ।
ਮੇਰੀ ਪਹਿਲੀ ਵੀਡੀਓ ਹੈ ਇਹ ਕਿਸੇ ਫਿਲਮ ਬਾਰੇ, ਤੇ ਊਣਤਾਈਆਂ ਹੋ ਸਕਦੀਆਂ ਨੇ, ਤੇ ਪਰ ਆਪਾਂ ਕੋਸ਼ਿਸ਼ ਕਰ ਰਹੇ ਹਾਂ, ਤੁਸੀਂ ਸਾਥ ਦਿਓ।
ਫਿਲਮ ਦੀ ਖੂਬਸੂਰਤੀ ਇਹ ਵੀ ਆ ਵੀ ਜਿਹੜੇ ਰਿਸ਼ਤਿਆਂ ਨੂੰ ਲੈ ਕੇ ਪਹਿਲਾਂ ਵੀ ਫਿਲਮਾਂ ਬਣੀਆਂ ਨੇ, ਪਹਿਲਾਂ ਵੀ ਨਾਟਕ ਬਣੇ ਨੇ, ਉਹਨਾਂ ਨੂੰ ਇਹ ਨਵੇਂ ਐਂਗਲ ਤੋਂ ਫਿਲਮ ਦੇਖਦੀ ਹੈ। ਜਿਵੇਂ ਸੱਸ ਅਤੇ ਨੂੰਹ ਦਾ ਰਿਸ਼ਤਾ, ਜਿਵੇਂ ਬਾਕੀ ਆਪਾਂ ਟੀ ਵੀ ਸੀਰੀਅਲਾਂ 'ਚ ਦੇਖਦੇ ਹਾਂ ਕਿ ਉਹਨਾਂ 'ਚ ਬਿਲਕੁਲ ਨਹੀਂ ਬਣਦੀ ਹੁੰਦੀ ਜ਼ਿਆਦਾਤਰ, ਪਰ ਇਹ ਜਿਹੜੀ ਫਿਲਮ ਆ ਇਹ ਉਹਨਾਂ ਦੋਨਾਂ 'ਚ ਡਾਇਲੋਗ ਪੈਦਾ ਕਰਦੀ ਆ। ਜਿਵੇਂ ਇੱਕ ਫਿਲਮ ਦਾ ਸੀਨ ਆ ਜਿੱਥੇ ਪੁਸ਼ਪਾ ਆਪਦੀ ਸੱਸ ਨੂੰ ਕਹਿੰਦੀ ਆ ਕਿ ਤੁਸੀਂ ਅੱਜ ਖਾਣਾ ਬਹੁਤ ਵਧੀਆ ਬਣਾਇਆ, ਅਤੇ ਉਹਦੀ ਸੱਸ ਉਹਨੂੰ ਕਹਿੰਦੀ ਆ ਕਿ ਇਹ ਤਾਂ ਮੇਰੀ ਮਾਂ ਬਣਾਇਆ ਕਰਦੀ ਸੀ ਇੰਨਾ ਸੋਹਣਾ ਜਾਂ ਸਵਾਦਿਸ਼ਟ ਖਾਣਾ, ਪਰ ਵੀ ਜਦੋਂ ਮੈਂ ਇੱਥੇ ਵਿਆਹ ਕੇ ਆ ਗਈ, ਨਾ ਤਾਂ ਇਹ ਦਾਲ ਸਬਜ਼ੀ ਮੇਰਾ ਮੁੰਡਾ ਖਾਂਦਾ ਅਤੇ ਨਾ ਮੇਰਾ ਘਰ ਵਾਲਾ ਖਾਂਦਾ, ਅਤੇ ਤਾਂ ਕਰਕੇ ਕਹਿੰਦੀ ਕਦੇ ਬਣਾਈ ਹੀ ਨਹੀਂ। ਅਤੇ ਉਹਦੀ ਨੂੰਹ ਆਪਦੀ ਸੱਸ ਨੂੰ ਕਹਿੰਦੀ ਹੈ ਵੀ ਜੇ ਤੁਹਾਨੂੰ ਪਸੰਦ ਸੀ ਤੁਸੀਂ ਆਪਦੀ ਪਸੰਦ ਲਈ ਬਣਾ ਲਿਆ ਕਰੋ। ਤਾਂ ਉਹ ਡਾਇਲੋਗ ਕਹਿੰਦੀ ਹੈ ਵੀ ਦਿੱਕਤ ਤਾਂ ਇਹੀ ਹੈ, ਕਹਿੰਦੀ ਹੁਣ ਜਿਹੜਾ ਕੁਛ ਮੈਨੂੰ ਪਸੰਦ ਸੀ ਕਹਿੰਦੀ ਉਹ ਮੈਂ ਭੁੱਲ ਹੀ ਗਈ, ਕਹਿੰਦੀ ਵੀ ਮੈਨੂੰ ਕੀ ਕੀ ਪਸੰਦ ਸੀ। ਤੇ ਤੁਸੀਂ ਫਿਲਮ ਦੇਖਦੇ ਹੋ ਨਾ, ਫਿਲਮ ਦੇਖਦੇ ਦੇਖਦੇ ਤੁਹਾਨੂੰ ਐਂ ਨਹੀਂ ਵੀ ਇਕੱਲਾ ਉਹੀ ਖਿੱਤਾ ਜਾਂ ਉਸ ਖਿੱਤੇ ਦੀਆਂ ਔਰਤਾਂ ਨਜ਼ਰ ਆਉਣਗੀਆਂ। ਆਹ ਕਿੰਨੀ ਆਮ ਜਿਹੀ ਗੱਲ ਹੈ, ਕਿੰਨੀ ਘਰੇਲੂ ਜਿਹੀ ਗੱਲ ਆ, ਆਪਾਂ ਪਿੰਡਾਂ 'ਚ ਬੈਠੇ ਹਾਂ, ਆਪਾਂ ਸਾਰਾ ਕੁਛ ਦੇਖਦੇ ਹਾਂ। ਜਾਂ ਜਿਵੇਂ ਸੁਖਵਿੰਦਰ ਅੰਮ੍ਰਿਤ ਮੈਡਮ ਹੋਰਾਂ ਦੀ ਕਵਿਤਾ ਹੈਗੀ ਹੁਣ ਮਾਂ, ਉਹ ਸਾਰੀ ਇਸੇ ਇਸੇ ਗੱਲ 'ਤੇ ਆ ਕਿ ਮੇਰੀ ਮਾਂ ਨੂੰ ਗੀਤਾਂ ਦੀ ਕਾਪੀ ਪਸੰਦ ਸੀ, ਉਹਨੂੰ ਬਚਪਨ ਤੋਂ ਗੀਤ ਲਿਖਦੀ ਹੁੰਦੀ ਸੀ ਜਾਂ ਪੜ੍ਹਦੀ ਹੁੰਦੀ ਸੀ, ਸੰਭਾਲ ਕੇ ਰੱਖਦੀ ਹੁੰਦੀ ਸੀ, ਅਤੇ ਹੁਣ ਉਹਦੀ ਗੀਤਾਂ ਦੀ ਕਾਪੀ ਗੁੰਮ ਗਈ।
ਫਿਲਮ ਦਾ ਇੱਕ ਹੋਰ ਸੀਨ ਆ ਜਿੱਥੇ ਦੀਪਕ ਦੀ ਮਾਂ ਆਪਦੀ ਸੱਸ ਨੂੰ ਕਹਿੰਦੀ ਆ ਕਿ ਮਾਂ, ਆਪਾਂ ਦੋਸਤ ਨਾ ਬਣ ਜਾਈਏ, ਤੇ ਉਹਦੀ ਸੱਸ ਕਹਿੰਦੀ ਆ ਕਿ ਹਾਂ, ਆਪਾਂ ਟਰਾਈ ਕਰ ਲੈਂਦੇ ਹਾਂ। ਜਿਹੜਾ ਆਹ ਸੀਨ ਆ ਨਾ ਫਿਲਮ ਦਾ, ਫਿਲਮ ਜਿੱਥੇ ਜਿੱਥੇ ਸਾਨੂੰ ਐਂਟਰਟੇਨ ਕਰਦੀ ਆ, ਚੰਗੇ ਸੁਝਾਅ ਦਿੰਦੀ ਆ, ਚੰਗੇ ਮਸਲੇ ਉਠਾਉਂਦੀ ਆ, ਉੱਥੇ ਉਹ ਇਹ ਗੱਲ 'ਤੇ ਵੀ ਜ਼ੋਰ ਦੇਣ ਦੀ ਆ, ਸਾਡਾ ਧਿਆਨ ਦਿਵਾਉਣ ਦੀ ਕੋਸ਼ਿਸ਼ ਕਰਦੀ ਆ ਕਿ ਔਰਤਾਂ ਵੀ ਖੇਤੀ ਕਰ ਸਕਦੀਆਂ ਨੇ ਅਤੇ ਸੁਚੱਜੇ ਸੋਹਣੇ ਢੰਗ ਨਾਲ ਖੇਤੀ ਕਰ ਸਕਦੀਆਂ ਨੇ, ਜਾਂ ਸਾਨੂੰ ਵੀ ਖੇਤੀ ਨੂੰ ਹੋਰ ਆਪਾਂ ਕਹਿ ਦਈਏ ਵੀ ਆਮਦਨ ਵਾਲੀ ਖੇਤੀ ਬਣਾਉਣ ਦੀ ਜਿਹੜੀ ਉਹ ਸੁਝਾਅ ਫਿਲਮ ਦਿੰਦੀ ਆ। ਫਿਲਮ ਜਿਵੇਂ ਗਿੱਲ ਰੌਂਤਾ ਬਾਈ ਦੱਸਦਾ ਹੁੰਦਾ ਕਿ ਜਾਂ ਗੱਲ ਕਰਦਾ ਹੁੰਦਾ ਵੀ ਅਸੀਂ ਆਪਦੀਆਂ ਫਸਲਾਂ ਨੂੰ ਸਿੱਟਦੇ ਹਾਂ, ਅਸੀਂ ਜਿਹਦੀ ਸੰਭਾਲ ਕਰਨੀ ਸਿੱਖ ਲਈਏ, ਇਹਨੂੰ ਸਿੱਟੀਏ ਨਾ, ਸੰਭਾਲੀਏ ਅਤੇ ਇਹਨੂੰ ਉਦੋਂ ਵੇਚੀਏ ਜਦੋਂ ਕਿਸੇ ਨੂੰ ਲੋੜ ਆ, ਜਾਂ ਉੱਥੇ ਵੇਚੀਏ ਜਿੱਥੇ ਸਾਨੂੰ ਇਹਦਾ ਜ਼ਿਆਦਾ ਮੁੱਲ ਮਿਲਦਾ, ਜਾਂ ਉਹ ਖੇਤੀ ਕਰੀਏ ਜਿਹਦਾ ਮੁੱਲ ਵੱਧ ਹੈ, ਤਾਂ ਅਸੀਂ ਰਾਜੇ ਹਾਂ, ਕਿਉਂਕਿ ਸਾਡੇ ਕੋਲ ਸਾਡੀ ਧਰਤੀ ਹੈ, ਸਾਡੀ ਜ਼ਮੀਨ ਹੈ। ਉਵੇਂ ਇਹ ਫਿਲਮ ਆ ਸਾਨੂੰ ਔਰਗੈਨਿਕ ਖੇਤੀ ਵੱਲ ਵੀ ਜਾਣ ਨੂੰ ਕਹਿੰਦੀ ਹੈ ਅਤੇ ਔਰਤਾਂ ਨੂੰ ਵੀ ਖੇਤੀ 'ਚ ਆਉਣ ਲਈ ਕਹਿੰਦੀ ਹੈ, ਅਤੇ ਸਾਨੂੰ ਵੀ ਇਹ ਕਹਿੰਦੀ ਹੈ ਕਿ ਔਰਤਾਂ ਨੂੰ ਅਸੀਂ ਆਪਦੇ ਨਾਲ ਲੈ ਕੇ ਚੱਲੀਏ ਤਾਂ ਜੋ ਜਿਹੜੇ ਉਹਨਾਂ ਦੇ ਅੰਦਰ ਕੁਆਲਿਟੀਜ਼ ਨੇ, ਜਿਹੜੇ ਗੁਣ ਨੇ, ਉਹਨਾਂ ਦਾ ਆਪਾਂ ਨੂੰ ਵੀ ਫਾਇਦਾ ਮਿਲ ਸਕੇ ਅਤੇ ਆਪਾਂ ਦੋਨੇ ਤੂੰ ਅਤੇ ਮੈਂ ਮਿਲ ਕੇ ਹੀ ਕੰਮ ਕਰੀਏ ਅਤੇ ਜ਼ਿੰਦਗੀ ਸੋਹਣੀ ਬਣਾਈਏ। ਫਿਲਮ ਦੀ ਇੱਕ ਹੋਰ ਖੂਬਸੂਰਤ ਗੱਲ ਇਹ ਹੈ ਕਿ ਫਿਲਮ ਕੋਈ ਵੀ ਇੱਕ ਪਾਸੜ ਬਿਆਨ ਨਹੀਂ ਦਿੰਦੀ ਹੈਗੀ। ਫਿਲਮ ਜਿੱਥੇ ਪ੍ਰਦੀਪ ਵਰਗੇ ਮਰਦ ਨੂੰ ਦਿਖਾਉਂਦੀ ਹੈ ਜਿਹੜਾ ਦਾਜ ਦਾ ਲੋਭੀ ਹੈ, ਤੇ ਦੂਜੇ ਪਾਸੇ ਫਿਲਮ ਦੀਪਕ ਵਰਗੇ ਪਾਤਰ ਨੂੰ ਵੀ ਦਿਖਾਉਂਦੀ ਹੈ ਜਿਹਦਾ ਮਤਲਬ ਮਰਦ ਮਾਇਨੇ ਮੁਹੱਬਤ ਆ, ਜੇ ਜਿਹਦੇ 'ਚ ਤੁਸੀਂ ਉਹਦੇ ਨਾਮ ਦਾ ਮੈਨੂੰ ਲੱਗਦਾ ਨਾਮ ਵੀ ਉਹਦਾ ਸ਼ਾਇਦ ਉਹਦੇ ਨਾਮ ਪਿੱਛੇ ਵੀ ਕੋਈ ਫਿਲੋਸਫੀ ਜਾਂ ਸਾਈਕੋਲੋਜੀ ਕੰਮ ਕਰਦੀ ਹੋਊਗੀ ਕਿ ਦੀਪਕ, ਜੇ ਤੁਸੀਂ ਉਹ 'ਚ ਕੋਈ ਪਿਆਰ ਦਾ, ਵਫਾ ਦਾ ਤੇਲ ਪਾਓਗੇ ਤਾਂ ਉਹਨੇ ਜਗਣਾ ਹੀ ਆ, ਉਹਨੇ ਤੁਹਾਨੂੰ ਚਾਨਣ ਦੇਣਾ ਹੀ ਦੇਣਾ, ਐਂ ਹੋ ਸਕਦਾ। ਅਤੇ ਫਿਲਮ 'ਚ ਜਿਹੜਾ ਮੇਰਾ ਫੇਵਰੇਟ ਪਾਤਰ ਆ ਅਤੇ ਮੇਰਾ ਫੇਵਰੇਟ ਸੀਨ ਵੀ ਉਹਦੇ ਨਾਲ ਹੀ ਜੁੜਿਆ ਹੋਇਆ, ਉਹ ਮੰਜੂ ਆ, ਜਿਹੜੀ ਕਿ ਬਹੁਤੀ ਪੜ੍ਹੀ ਨਹੀਂ ਹੋਈ ਹੈਗੀ ਪਰ ਉਹ ਕੜੀ ਹੋਈ ਆ। ਉਹਨੇ ਜ਼ਿੰਦਗੀ ਦੇਖੀ ਆ ਅਤੇ ਜ਼ਿੰਦਗੀ ਦੀਆਂ ਹਕੀਕਤਾਂ ਨੂੰ ਉਹਨੇ ਬਹੁਤ ਨੇੜੇ ਤੋਂ ਦੇਖਿਆ, ਅਤੇ ਹੁਣ ਉਹ ਇਕੱਲੀ ਆ ਅਤੇ ਸਟੇਸ਼ਨ 'ਤੇ ਕੰਮ ਕਰਦੀ ਹੈ, ਆਪਦਾ ਗੁਜ਼ਾਰਾ ਆਪ ਕਰਦੀ ਹੈ। ਅਤੇ ਜਿਹੜੀਆਂ ਸਾਡੇ ਆਲੇ ਦੁਆਲੇ ਪਿੰਡਾਂ 'ਚ, ਘਰਾਂ 'ਚ, ਸ਼ਹਿਰਾਂ 'ਚ ਔਰਤਾਂ ਨੇ ਜਿਹੜੀਆਂ ਆਪਦੇ ਪਤੀ ਤੋਂ ਕੁੱਟ ਖਾਂਦੀਆਂ ਨੇ, ਸਾਰੀ ਜ਼ਿੰਦਗੀ ਜਿਹੜੀਆਂ ਨਰਕ ਭੋਗਦੀਆਂ ਭੋਗਦੀਆਂ ਪੂਰੀਆਂ ਹੋ ਜਾਂਦੀਆਂ ਨੇ, ਉਹ ਔਰਤਾਂ ਜਦੋਂ ਸਕਰੀਨ 'ਤੇ ਮੰਜੂ ਨੂੰ ਦੇਖਦੀਆਂ ਨੇ, ਮੈਂ ਮਹਿਸੂਸ ਕਰਦਾ ਕਿ ਉਹਨਾਂ ਅੰਦਰ ਜ਼ਿੰਦਗੀ ਧੜਕਦੀ ਹੈ ਅਤੇ ਇਕੱਲੇ ਜਿਉਣ ਦੀ, ਖੁਸ਼ ਹੋ ਕੇ ਜਿਉਣ ਦੀ, ਆਪਣਾ ਕੰਮ ਕਰਕੇ ਖਾਣ ਦੀ ਹਿੰਮਤ ਜ਼ਰੂਰ ਆਉਂਦੀ ਹੈ ਉਹਨਾਂ 'ਚ। ਅਤੇ ਫਿਲਮ ਇਹਨਾਂ ਵਿਸ਼ਿਆਂ ਨੂੰ ਇੰਨੇ ਸੋਹਣੇ ਤਰੀਕੇ ਨਾਲ ਵਿਉਂਤਬੰਦੀ 'ਚ ਬੁਣਦੀ ਹੈ ਕਿ ਤੁਹਾਡਾ ਫਿਲਮ ਦੇਖ ਕੇ ਕਿਤੋਂ ਕਿਤੋਂ ਮਨ ਟੁੱਟ ਵੀ ਜਾਂਦਾ ਤੇ ਕਿਤੋਂ ਕਿਤੋਂ ਮਨ ਜੁੜ ਵੀ ਜਾਂਦਾ। ਤੇ ਫਿਲਮ ਦਾ ਕੰਮ ਹੀ ਇਹ ਹੁੰਦਾ ਕਿ ਉਹ ਤੁਹਾਨੂੰ ਜਿਹੜੀ ਤੁਹਾਡੇ ਮਨ ਦੀ ਜਿਹੜੀ ਸਥਿਤੀ ਆ ਉਹਨੂੰ ਕਿਸੇ ਪਾਸੋਂ ਚੱਕ ਕੇ ਕਿਸੇ ਹੋਰ ਪਾਸੇ ਰੱਖ ਦਿੰਦੀ ਹੈ ਤੇ ਤੁਹਾਨੂੰ ਪਹਿਲਾਂ ਨਾਲੋਂ ਥੋੜ੍ਹਾ ਨਵਾਂ ਨਕੋਰ ਕਰ ਦਿੰਦੀ ਹੈ। ਤੇ ਇਹ ਫਿਲਮ ਇਹ ਕਰਨ 'ਚ ਬਿਹਤਰੀਨ ਜਿਹੜਾ ਆਪਦਾ ਉਹ ਰੋਲ ਨਿਭਾਉਂਦੀ ਹੈ। ਫਿਲਮ ਜ਼ਰੂਰ ਦੇਖਣ ਵਾਲੀ ਆ। ਹਰੇਕ ਆਪਦੇ ਸਕੇ ਸੰਬੰਧੀ ਨੂੰ, ਦੋਸਤ ਮਿੱਤਰ ਨੂੰ, ਕਿਸੇ ਅਣਜਾਣ ਨੂੰ ਵੀ ਜਿਹਨੂੰ ਤੁਸੀਂ ਰਾਹ 'ਚ ਮਿਲਦੇ ਹੋ, ਉਹਨੂੰ ਪੁੱਛੋ ਕਿ ਵੀ ਆਹ ਫਿਲਮ ਦੇਖੀ ਹੈ? ਜੇ ਉਹ ਕਹਿੰਦਾ ਨਹੀਂ ਤਾਂ ਕਹਿ ਵੀਰੇ ਜ਼ਰੂਰ ਦੇਖ, ਬਹੁਤ ਸੋਹਣੀ ਫਿਲਮ ਆ। ਤੇ ਤੁਸੀਂ ਵੀ ਸਾਰੇ ਜ਼ਰੂਰ ਦੇਖੋ ਤੇ ਆਪਦੇ ਦੋਸਤਾਂ ਮਿੱਤਰਾਂ ਨੂੰ ਦਿਖਾਓ। ਫਿਲਮ ਬਹੁਤ ਸੋਹਣੀ ਹੈ। ਮਿਹਰਬਾਨੀ।